ਸਾਡੇ ਅੰਕਲ ਜੀ ਪ੍ਰੇਮ ਜੇਠੀ ਜੀ ਕੈਨੇਡਾ ਤੋਂ ਆਂਟੀ ਇਹਨਾਂ ਦੇ ਬਹੁਤ ਵੱਡੇ ਫੈਨ ਨੇ ਉਹ ਤੇ 200 ਰੁਪਏ ਨਾਂ ਭੇਜਨੇ ਧੰਨਵਾਦ ਥੈਂਕ ਯੂ ਜੱਟ ਸਾਹਿਬ ਸਰ ਓਕੇ ਸਰ ਓਕੇ ਸਰ ਤਾੜੀਆਂ ਓਕੇ ਸਰ ਇਹ ਸਿਰਫ ਆਪਣੀ ਓਕੇ ਭਾਈ ਜੀ ਇੱਕ ਤਾੜੀਆਂ ਲਾਇਓ ਭਾਈ ਜੀ ਹੋਰੀ ਕਹਿੰਦੇ ਦਿੱਲੀ ਤੋਂ ਬੀਬਾ ਰਣਜੀਤ ਕੌਰ ਜੀ ਨੂੰ ਸੁਣਨਾ ਆਏ ਆ ਦਿੱਲੀ ਤੋਂ ਸ਼ਹਿਰ ਲਾ ਦਿਓ ਤਾੜੀ ਇੱਕ ਦੱਬ ਕੇ ਇੱਕ ਮੇਰੀ ਸੇਵਾਦਾਰ ਵੀਰਾਂ ਨੂੰ ਬੇਨਤੀ ਹੈ ਵੀ ਸਾਜੀ ਵੀਰਾਂ ਨੂੰ ਪਾਣੀ ਜ਼ਰੂਰ ਪਿਆ ਦਿਓ ਬੜੀ ਮਿਹਰਬਾਨੀ ਹੋਏ ਸੇਵਾਦਾਰ ਕੱਲਾ ਮੈਂ ਹੀ ਆ ਉਹ ਮੈਂ ਜਾਊ ਮੈਂ ਹੀ ਲੈ ਕੇ ਆਉਂ ਹਾਂ ਹਾਂ ਕਾਦੀਆਂ ਉਹ ਮੈਂ ਬੋਲੂਗਾ ਯਾਰ ਮੈਂ ਨਹੀਂ ਆਉਂ ਕਾਦੀਆਂ ਗਾਲਾਂ ਪੈਂਦੀਆਂ ਭਰਾ ਬਥੇਰੇ ਗਾਣੇ ਸੁਣਨੇ ਮੇਰੇ ਆਪਣੇ ਖੰਨੇ ਵਾਲੇ ਮੇਰੇ ਬੁੱਤ ਬਿੱਟ ਨੂੰ ਤਾਂ ਔਰ ਆਪਣੀ ਰਾਜਵਿੰਦਰ ਕੌਰ ਤੋਂ ਮੇਰੇ ਘਰ ਦੇ ਤੁਸੀਂ ਇੰਨਾ ਤੋਂ ਸੁਣ ਲਿਆ ਮੈਂ ਕਹ ਮੈਂ ਕਹ ਮੈਂ ਬੈਠੀ ਰਹਿੰਦੀ ਆ ਰਾਮ ਨਾਲ ਸੋ ਹੁਣ ਜਗਮਉਂ ਦਾ ਆਰਡਰ ਹੋਇਆ ਮੈਨੂੰ ਮੇਰੇ ਛੋਟੇ ਭਾਈ ਦਾ ਮੇਰਾ ਬੱਚਾ ਹੈ ਇਹਦੇ ਖਾਤਰ ਹੀ ਅਸੀਂ ਆਈਦਾ ਹੁਣ ਤੁਹਾਡੇ ਦਰਸ਼ਨ ਵੀ ਕਰ ਲਈਦੇ ਔਰ ਮੇਲਾ ਵੀ ਦੇਖ ਲਈਦਾ ਨਹੀਂ ਤਾਂ ਘਰ ਬੈਠੇ ਬੈਠੇ ਅਸੀਂ ਉਹੀ ਬੈਠੇ ਬੈਠੇ ਬੁੜੇ ਹੋਈ ਜਾਂਦੇ ਆ ਸੋ ਬੁੜੇ ਨਹੀਂ ਹੁੰਦੇ ਚਲੋ ਤੁਹਾਡੀ ਨਜ਼ਰ ਸਵਾਲੀ ਆ ਸਾਰੇ ਦੱਸ ਦਿਓ ਤੁਹਾਨੂੰ ਲੱਗਦੇ ਨੇ ਬੀਬੀ ਰਣਜੀਤ ਕੌਰ ਬੁੜੇ ਤਾੜੀ ਲਾ ਕੇ ਦੱਸਿਓ 10 ਕੋ ਗੱਲ ਤੁਹਾਨੂੰ ਦੇਖ ਦੇਖ ਕੇ ਦੱਸੀ ਜਵਾਨ ਐ ਜੇ ਜਿੱਦਾਂ ਦਾਬੀ ਐ ਮਾਫ ਕਰਿਓ ਬਸ ਇਹਨਾਂ ਨੇ ਬਹੁਤ ਚੰਗਾ ਚੰਗਾ ਮੈਨੂੰ ਸੁਣਿਆ ਹੋਇਆ ਹੁਣ ਮੇਰੇ ਤੇ ਨੁਕਸਾਨਾਂ ਚ ਕੋਈ ਨੁਕਸ ਨਹੀਂਗਾ ਕਿਉਂਕਿ ਮੈਂ ਹੀ ਕਮਜ਼ੋਰ ਹੋ ਗਈ ਆ ਗਲੇ ਤੋਂ ਵੀ ਤਿਆਰ ਹਾਂ ਸਾਰੇ ਪਤਰੀ ਸੋ ਬੜਾ ਤੁਸੀਂ ਮੈਨ ਮਾਣਿਆ ਬੜਾ ਸੁਣਿਆ ਤੁਸੀਂ ਮੈਂ ਹਲੇ ਵੀ ਸ਼ੁਕਰਗੁਜ਼ਾਰ ਆਂ ਉਸ ਵਾਹਿਗੁਰੂ ਦਾ ਵੀ ਤੁਸੀਂ ਮੈਨੂੰ ਉਦਾਂ ਹੀ ਪਿਆਰ ਕਰਦੇ ਹੋ ਔਰ ਕਰਦੇ ਰਹੇ ਹੋ ਮਦਦ ਤਾਂ ਮੈਨੂੰ ਵੀ ਹੌਸਲਾ ਹੋ ਜੂਗਾ ਮੇਰੇ ਮਤ ਸ੍ਰੋਤੇ ਮੈਨੇ ਪਿਆਰ ਕਰਦੇ ਰਹਿੰਦੇ ਹਲੇ ਵੀ ਸ਼ੁਕਰ ਹੈ ਤੁਹਾਡਾ ਮੈਂ ਲੋ अच्छा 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 हाँ मेरिया कुड़िया मेरिया नहीं नहीं डोलती नहीं डोलती ਚੌਥਾ ਗਾਲੇ ਰਖ ਲੈ ਚੌਥਾ ਕਾਲਾ ਰਾਤ ਮੁੱਕ ਗਈ ਬਾਤ ਮੁੱਕ ਗਈ ਛਾਤ ਮੁੱਕ ਗਈ ਮੁਲਾਕਾਤ ਮੁੱਕ ਗਈਓ ਗੱਲਾਂ ਮੁੱਕੀਆਂ ਨਮਾਈ ਨਾਲ ਮੇਰੀ ਬੇ ਤੇਰੀ ਰਾਤ ਮੁੱਕ ਗਈ ਗੱਲ ਮੁੱਕੀਆਂ ਨਾ ਮਾਹੀ ਨਾਲ ਮੇਰੀ ਰਬਾ ਵੀ ਤੇਰੀ ਰਾਤ ਮੁੱਕ ਗਈ ਰਾਤ ਮੁੱਕ ਗਈ ਬਾਦ ਮੁੱਕ ਗਈ ਚਾਹ ਮੁੱਕ ਗਈ ਅਮਲਾ ਕਾਤ ਮੁੱਕ ਗਈ ਗੱਲ ਮੁੱਕੀਆਂ ਨਾ ਮਾਹੀ ਨਾਲ ਮੇਰੀ ਰਬਾ ਵੀ ਤੇਰੀ ਰਾਤ ਮੁੱਕ ਗਈ ਗੱਲ ਮੁੱਕੀਆਂ ਨਾ ਮਾਹੀ ਨਾਲ ਮੇਰੀ ਰਬਾ ਵੀ ਤੇਰੀ ਰਾਤ ਮੁੱਕ ਗਈ ਗਾਣਾ ਸੁਣ ਲੋ ਬੰਦਰੋ ਗਾਣਾ ਸੁਣ ਲੋ ਬੱਚੇ ਛੋਟਾ ਮੈਂ ਗੱਲਾਂ ਮੁੱਕੀਆਂ ਨਾ ਮਾਹੀ ਨਾਲ ਮੇਰੀ ਰੱਬਾ ਵੀ ਤੇਰੀ ਰਾਤ ਮੁੱਕ ਗਈ ਗੱਲਾਂ ਮੁੱਕੀਆਂ ਨਾ ਮਾਲੀ ਨਾਲ ਮੇਰੀ ਰੱਬਾ ਵੀ ਤੇਰੀ ਰਾਤ ਮੁੱਕ ਗਈ ਰਾਤ ਮੁੱਕ ਗਈ ਰਾਤ ਮੁੱਕ ਗਈ ਜਾਗ ਮੁੱਕ ਗਈ ਉਹ ਮੁਲਾਕਾਤ ਮੁੱਕ ਗਈ ਗੱਲਾਂ ਮੁੱਕੀਆਂ ਨਾ ਮਾਹੀ ਨਾਲ ਮੇਰੀ ਰੱਬਾ ਵੀ ਤੇਰੀ ਰਾਤ ਮੁੱਕ ਗਈ ਹਾਏ ਕੱਲਾ ਮੁਕੀਆਂ ਨਾ ਮਾੜੀ ਨਾਲ ਮੇਰੀ ਰੱਬਾ ਵੀ ਤੇਰੀ ਰਾਤ ਮੁੱਕੇ ਗਈ ਮੈਨੂੰ ਲੋਕਾਂ ਦੇ ਮਖਾਲ ਜੋਗੀ ਛੱਡ ਕੇ ਵੀ ਜੁੰਦਾ ਰਵੇ ਜਾਣ ਵਾਲਿਆ ਲੋਕਾਂ ਦੇ ਮਖਾਲ ਜੋਗੀ ਛੱਡ ਕੇ ਵੀ ਜੁੰਦਾ ਰਵੇ ਜਾਣ ਵਾਲਿਆ ਵੇ ਤੂੰ ਹੱਸਦੀ ਵੇਖੀ ਸੀ ਰੋਂਦੀ ਵੇਖ ਲੈ ਰੁੱਸੀ ਨੂੰ ਮਨਾਉਣ ਵਾਲਿਆ ਮੈਨੂੰ ਲੋਕਾਂ ਦੇ ਮਖੌਲ ਜੋ ਕੀ ਛੱਡ ਕੇ ਜੁੰਦਰਾ ਮੇ ਜਾਣ ਵਾਲਿਆ ਵੇ ਤੂੰ ਹੱਸਦੀ ਵੇਖੀ ਸੀ ਰੋਂਦੀ ਵੇਖ ਲੈ ਰੁੱਸੀ ਨੂੰ ਮਨਾਉਣ ਵਾਲਿਆ ਕਿਵੇਂ ਰੋਕ ਲੈਂਦੀ ਕਿਵੇਂ ਰੋਕ ਲੈਂਦੀ ਇਵੇਂ ਰੋਕ ਲੈਂਦੀ ਚੰਦ ਤੇਰਾ rave ਮੇਰੀ ਤਾਂ ਕਾਤ ਮੁੱਕ ਗਈ ਵੇ ਰੁਕ ਲੈਂਦੀ ਜੰਨਾ ਤੇਰਾ ਰਾਵੇ ਮੇਰੀ ਤਾਂ ਕਾਤ ਮੁੱਕ ਗਈ ਕਾਤ ਮੁੱਕ ਗਈ ਹਾਤ ਮੁੱਕ ਗਈ ਝਾਕ ਮੁੱਕ ਗਈ ਮੁਲਾਕਾਤ ਮੁੱਕ ਗਈ ਲਲਮਕੀਆਂ ਨਾ ਮਹੀ ਨਾਲ ਮੇਰੀ ਰਬਾ ਤੇਰੀ ਰਾਤ ਮੁੱਕ ਗਈ ਲਲਮਕੀਆਂ ਨਾ ਮਹੀ ਨਾਲ ਮੇਰੀ ਰਬਾ ਤੇਰੀ ਰਾਤ ਮੁੱਕ ਗਈ ਮੈਨੂੰ ਤੱਕਦਾ ਕਹਤਾ ਕੁਝ ੱੱੱੱੱੱੱੱੱੱੱੱੱੱੱ ਤੈਨੂੰ ਦੇਖ ਕੇ ਤਸੱਲੀ ਰੋਣ ਮੰਗ ਗਈ ਜੀ ਨਾ ਮੈਂ ਤਾਂ ੱੱੱੱੱੱੱੱੱੱੱੱੱੱੱ ਆ ਗਿਆ ਮੈਂ ਤਾਂ ਲੁਕ ਛੁਪੋ ਕੇ ਮੈਨੂੰ ਤੱਕਦਾ ਕਹਤਾ ਕੁਝ ੱੱੱੱੱੱੱੱੱੱੱੱੱੱੱ ਵੀ ਮੈਂ ਰੋਕ ਲੈਂਦੀ ਜਦ ਤੱਕ ਕਿਵੇਂ ਰੋਕ ਲੈਂਦੀ ਚੰਨਾ ਤੇਰਾ ਰਾਵੇ ਮੇਰੀ ਤਾਂ ਕਾਤਮ ਮੁੱਕ ਗਈ ਕਿਵੇਂ ਰੋਕ ਲੈਂਦੀ ਚੰਨਾ ਤੇਰਾ ਰਾਵੇ ਮੇਰੀ ਤਾਂ ਕਾਤਮ ਮੁੱਕ ਗਈ ਉਹ ਕਾਤਮ ਮੁੱਕ ਗਈ ਬਾਤ ਮੁੱਕ ਗਈ ਝਾਕ ਮੁੱਕ ਗਈ ਮਿਲਾਂ ਕਾਤਮ ਕੇ ਗਈ ਖੱਲਾ ਮੁੱਕੀਆਂ ਨਾ ਮਹੀ ਨਾਲ ਮੇਰੀ ਰੱਬਾ ਵੀ ਤੇਰੀ ਰਾਤ ਮੁੱਕ ਗਈ ਕੱਲ ਮੁੱਕੀਆਂ ਨਾ ਮਹੀ ਨਾਲ ਮੇਰੀ ਰੱਬਾ ਵੀ ਤੇਰੀ ਰਾਤ ਮੁੱਕ ਗਈ ਵੜਿਆ ਜਾਨ ਜੋਗੀ ਰਹਿਣ ਦੇ ਚੰਗੇ ਮਾੜੇ ਦਿਨ ਕੱਟਦੀ ਜਿਹੜੇ ਵਾਦਿਆਂ ਵਫਾਨਾ ਕੀਤੀ ਸੋਹਣਿਆ ਮੈਂ ਉਹਨਾਂ ਪਿੱਛੇ ਦਿਨ ਕੱਟਦੀ ਮੈਨੂੰ ਲੋਕਾਂ ਦੀ ਜਾਨ ਜੋਗੀ ਰਹਿਣ ਦੇ ਚੰਗੇ ਵਾੜੇ ਦਿਨ ਕੱਟਦੀ ਜਿਹੜੇ ਵਾਦਿਆਂ ਵਫਾਨਾ ਕੀਤੀ ਸੋਹਣਿਆ ਮੈਂ ਉਹਨਾਂ ਪਿੱਛੇ ਦਿਨ ਕੱਟਦੀ ਆਪੇ ਮੁੱਕ ਜਾਂਗੀ ਹਾਏ ਵਾ ਕੇ ਮੁੱਕ ਜਾਂਗੀ ਆਪੇ ਮੁੱਕ ਜਾਂਗੀ ਰਾਈਆਂ ਵਾਲੇ ਵਾਲਿਆ ਮੇਰੀ ਤਾਂ ਆਉਂ ਘਾਤ ਮੁੱਕ ਗਈ ਆਪੇ ਮੁੱਕ ਜਾਂਗੀ ਰਾਈਆਂ ਵਾਲੇ ਵਾਲਿਆ ਵੀ ਮੇਰੀ ਤਾਂ ਆਉਂ ਘਾਤ ਮੁੱਕ ਗਈ ਘਾਤ ਮੁੱਕ ਗਈ ਘਾਤ ਮੁੱਕ ਗਈ ਘਾਤ ਮੁੱਕ ਗਈ ਮੁਲਾਕਾਤ ਮੁੱਕ ਗਈ ਲੰਕੀ ਅਸ ਤਹੀ ਨਾਲ ਮੀਰੀ ਰਬਾਬੀ ਤੇਰੀ ਘਾਤ ਮੁੱਕ ਗਈ ਰਬਾਂ ਕੀ ਨਾ